ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ جناب ਪ੍ਰਤਾਪ ਸਿੰਘ ਬਾਜਵਾ ਅਤੇ ਪੰਜਾਬ ਕਾਂਗਰਸ ਦੇ ਨੌਜਵਾਨ ਆਗੂ ਲੀਡਰ ਪ੍ਰદાન جناب ਅਮਰਿੰਦਰ ਸਿੰਘ ਰਾਜਾ ਬੜਿੰਗ ਅੱਜ ਪਿੰਡ ਮਾਨਕਬਾਲ ਯਾਨੀ ਕਿ ਮਾਨਕ ਹੈੜੀ ਵਿਖੇ ਪੁੱਜੇ ਜਿੱਥੇ ਉਹਨਾਂ ਮਰਿਤਕ ਪਰਿਵਾਰਾਂ ਦੇ ਬਾਰਸਾ ਨਾਲ ਦੁੱਖ ਸਾਂਝਾ ਕੀਤਾ ਅਤੇ ਮਲੇਰਕੋਲਾ ਹੌਂਸਲੀਕੇ ਮੈਡਮ ਰਜ਼ੀਆ ਸੁਲਤਾਨਾ ਬੀਬਾ ਨਸ਼ਾਤ ਅਖਤਰ ਦੀ ਹਾਜ਼ਰੀ ਵਿੱਚ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਕ ਹੈੜੀ ਪਿੰਡ ਦੇ ਮ੍ਰਿਤਕ ਪਰਿਵਾਰਾਂ ਦੇ ਵਾਰਸਾਂ ਨੂੰ ਅਗਰ ਪੰਜਾਬ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਤਾਂ ਉਹ ਪੰਜਾਬ ਵਿਧਾਨ ਸਭਾ ਵਿੱਚ ਜ਼ੋਰ ਸ਼ੋਰ ਨਾਲ ਇਸ ਮੁੱਦੇ ਨੂੰ ਉਠਾਉਣਗੇ ਮਲੇਰਕੋਲਾ ਤੋਂ ਜਰਨਲਿਸਟ ਮੁਹੰਮਦ ਹਦੀਫ ਥਿੰਦੀ ਰਿਪੋਰਟ 12 ਵਜੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸੁਸੋਡਿਆ ਸਾਹਿਬ ਦੇ ਖਿਲਾਫ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਰਹੀ ਹੈ ਔਰ ਨਾਲ ਹੀ ਹਰ ਜ਼ਿਲ੍ਹੇ ਵਿੱਚ ਐਸਐਸਪੀ ਨੂੰ ਪੁਲਿਸ ਕੰਪਲੇਂਟ ਦੇ ਰਹੀ ਪੂਰਾ ਕਾਰਨ ਇਹ ਹੈ ਉਹਨਾਂ ਨੇ ਆਪਣੇ ਬਿਆਨ ਜਿਹੜੇ बोल ਰਹੇ ਸਨ ਸਬੋਧਨ ਕਰ ਰਹੇ ਸਨ ਮੋਹਾਲੀ ਦੇ ਇੱਕ ਯੂਨੀਵਰਸਿਟੀ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਵਰਾਜਮਾਨ ਸੀ ਉਹਨਾਂ ਦੀ ਗਵਾਹੀ 'ਚ ਮੇਰੇ ਪੰਜਾਬ ਦੇ ਲੋਕਾਂ ਦੇ ਵਾਸਤੇ ਔਰ ਮੇਰੇ ਪੰਜਾਬ ਦੀ ਇਸ ਧਰਤੀ ਦੇ ਵਸਿੰਦਿਆਂ ਦੇ ਵਾਸਤੇ ਜਿਸ ਪ੍ਰਕਾਰ ਦੇ ਉਹਨਾਂ ਨੇ ਆਪ ਦੇ ਮਨ ਦੇ ਭਾਵ ਦੱਸੇ ਉਹਨਾਂ ਦੇ ਖਿਲਾਫ ਕਾਂਗਰਸ ਪਾਰਟੀ ਮੰਗ ਰਖ ਰਹੀ ਹੈ ਕਿ ਉਹਨਾਂ 'ਤੇ ਕਤਮਾ ਦਰਜ ਕੀਤਾ ਜਾਵੇ ਜੋ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਾਮ ਧਾਮ ਡੰਡ ਭੇ ਝੂਠ ਸੱਚ ਮਾਰ ਪੀਟ ਇਹ ਮਾਰੋ ਕੁੱਟੋ ਜੋ ਮਰਜੀ ਕਰੋ ਝੂਠ ਸੱਚ ਬੋਲੋ ਹਰ ਕੁਛ ਕਰ ਦਿਓ ਲੇਕਿਨ ਪੰਜਾਬ ਚ ਅਸੀਂ 2027 ਚ ਸਰਕਾਰ ਕਰਾਉਣੀ ਹੈ ਸਾਨੂੰ ਇਹ ਡਰ ਹੈ ਇਹ ਖਸਤਾ ਹੈ ਕਿ ਮੁੱਖ ਮੰਤਰੀ ਸਾਹਿਬ ਉਸ ਮੰਚ ਤੇ ਬਰਾਜਮਾਨ ਸਨ ਜਿੱਥੇ ਕਟਨਾਕਰਮ ਹੋਰ ਇਹ ਗਲ ਹੋਈ ਇਹ ਨਾ ਹੋਵੇ ਕਿ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਮਨ ਔਰ ਸ਼ਾਂਤੀ ਹੈ অলরেਡੀ ਗੈਂਗਸਟਰ ਨੇ ਭੰਗ ਕੀਤੀ ਵੀ ਹੈ ਲਾਅ ਐਂਡ ਆਰਡਰ ਦੀਆਂ ਬੜੇ ਮਾੜੇ ਹਾਲਾਤ ਹੈ ਕਿ ਹੋਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਇਹ ਲੀਡਰਸ਼ਿਪਾਂ ਕਰਦੇ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਇਹ ਸਾਰੇ ਪੰਜਾਬ ਭਰ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਅੱਜ ਜੀ ਬੜਿੰਗ ਸਭਾ ਅੱਜ ਕੀ ਪ੍ਰੋਗਰਾਮ ਸੀ ਕਿਸ ਮਕਸਦ ਨੂੰ ਲੈ ਕੇ ਤੁਹਾਡੀ ਇੱਥੇ ਮਲੇ ਕੋਲਾ ਹਾਊਸ ਦੇ ਵਿੱਚ ਜਿਹੜੀ ਫੇਰੀ ਆ ਬਾਜ-ਬਾਜੀ ਨਾਲ ਪਹੁੰਚੋ ਤੁਸੀਂ ਅੱਜ ਜਿਹੜਾ ਦੌਰਾ ਸੀਗਾ ਸਾਨੂੰ ਕਾਫੀ ਦਿਨ ਪਹਿਲਾਂ ਪਿੰਡੋਂ ਤੇ ਮਾਈਵਾਸ ਸਾਹਿਬ ਨੂੰ ਮਾਡਨ ਰਜਿਆ ਸੁਲਤਾਨਾ ਨੇ ਸਵੇਹ ਲਾਇਆ ਸੀ ਕਿ ਇਸ ਤਰ੍ਹਾਂ ਦਾ ਹਾਦਸਾ ਜਿਨਾ ਕਾਫੀ ਵੱਡਾ ਹਾਦਸਾ ਪਿੰਡ ਮੜਕ ਮਾਨਕਵਾਦ ਦੇ ਵਿੱਚ ਵਾਪਰਿਆ ਹੈ। ਔਰ ਤੁਸੀਂ ਲੋਕਾਂ ਨੇ ਉੱਥੇ ਜ਼ਰੂਰ ਆਓ ਔਰ ਉਹਨਾਂ ਦੀ ਆਵਾਜ਼ ਵੀ ਬਣਤ ਕਰੋ। ਮਾਈਵਾਸ ਸਾਹਿਬ ਤਤਬਾਰ ਗਏ ਵੀ ਸਨ। ਫੇਰ ਅਸੀਂ ਹੁਣ ਆਉਣ ਤੇ ਇਹ ਪ੍ਰੋਗਰਾਮ ਬਣਾਇਆ ਕਿ ਉਸ ਪਿੰਡ ਵਿੱਚ ਜਾਈਏ ਗਰੀਬ ਪਰਿਵਾਰਾਂ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਪੰਜ ਪਰਿਵਾਰਾਂ ਦੇ 10 ਸੀ ਚਾ ਚੁੱਕੇ Dalit ਪਰਿਵਾਰਾਂ ਨਾਲ ਉਹ ਸੰਬੰਧਿਤ ਸਾਧ ਪਰ ਮੱਥਾ ਟੇਕ ਕੇ ਆਉਂਦਿਆਂ ਨਾਲ ਇਹ ਘਟਨਾ ਵਾਪਰ ਗਈ ਬੜੀ ਦੁਖਦਾਈ ਘਟਨਾ ਹੈ ਇੱਕ ਤਾਂ ਅੱਜ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਸਿਆ ਦੂਸਰਾ ਉਸ ਵੇਲੇ ਨਿਸ਼ਾਨ ਅਕਤਰ ਨੇ ਮੈਮੋਰੰਡਮ ਵੀ ਦਿੱਤਾ ਡੀਸੀ ਨੂੰ ਉਹਨਾਂ ਦੀ ਕੋਈ ਮੁਆਵਜ਼ੇ ਦਾ ਵਾਸਤੇ ਮਦਦ ਕਰਨਾ ਸੀ ਜਿਨ੍ਹਾਂ ਪਰਿਵਾਰਾਂ ਦੀ ਤੇ ਜੀ ਚਲੇ ਗਏ ਲੇਕਿਨ ਸਰਕਾਰ ਨੇ ਕੋਈ ਵੀ ਸਰਕਾਰ ਦਾ ਨਮੇਟਾ ਮੁਆਵਜ਼ਾ ਤਾਂ ਦੂਰ ਦੀ ਗੱਲ ਹੈ ਲੇਕਿਨ ਹਾਂ ਦਾ ਨਾਰਾ ਮਾਰਨ ਵਾਸਤੇ ਵੀ ਉਹਨਾਂ ਦੇ ਘਰ ਅੱਜ ਤੱਕ ਨਹੀਂ ਗਿਆ ਹਾਲਾਂਕਿ ਪਹਿਲ ਕਦਮੀ ਕਰਦੇ ਹੋਏ ਮੁਸਫਾ ਸਾਹਿਬ ਨੇ ਇਥੋਂ ਦੇ ਲੋਕਲ ਮੈਂਬਰ ਆਫ ਪਾਰਲੀਮੈਂਟ ਨੂੰ ਵੀ ਟੈਲੀਫੋਨ ਕੀਤਾ ਲੇਕਿਨ ਇਸ ਦੇ ਬਾਅਦ ਵੀ ਕੋਈ ਬੋੜਿਆ ਨਹੀਂ ਗਿਆ ਸੋ ਅੱਜ ਉਸ ਪਰਿਵਾਰ ਨਾਲ ਹਮਦਰਦੀ ਕਰਨ ਵਾਸਤੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਉਹਨਾਂ ਦੇ ਕੰਨਾਂ ਤੱਕ ਉਹਨਾਂ ਗਰੀਬਾਂ ਦੀਆਂ ਪਰਿਵਾਰ ਦੀਆਂ ਆਵਾਜ਼ ਪਹੁੰਚਾਉਣ ਵਾਸਤੇ ਅੱਜ ਅਸੀਂ ਪਿੰਡ 'ਚ ਗਏ ਸਾਂ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਬਹੁਤ سارے ਲੋਕਾਂ ਨੂੰ ਮੁਆਵਜ਼ਾ ਦਿੰਦੇ ਹੋ ਸ਼ਰਾਬ ਨਾਲ ਜਿਹੜੇ ਲੋਕ ਮਰ ਜਾਂਦੇ ਆ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਹੋ ਕੋਈ ਇਤਰਾਜ ਨਹੀਂ ਲੇਕਿਨ ਜਿਨ੍ਹਾਂ ਦੇ ਪਰਿਵਾਰਾਂ ਦਾ ਦੋ-ਦੋ ਜੀ ਆ ਇੱਕ-ਇੱਕ ਜੀ ਸੀ ਉਹ ਚਲੇ ਗਏ ਖਤਮ ਹੋ ਗਈ ਕਹਾਣੀ ਉਹਨਾਂ ਦੀ ਕੀ ਸਾਡੇ ਖਜ਼ਾਨੇ ਚ ਉਹਨਾਂ ਹੱਸੇ ਕੋਈ 10 ਲੱਖ ਕੋਈ 20 ਲੱਖ ਕੋਈ 21 ਲੱਖ ਰੁਪਏ ਨਹੀਂ ਹੈ ਕੀ ਉਹਨਾਂ ਹੱਸੇ ਕੋਈ ਬੰਦੋਬਾਸ ਨਹੀਂ ਹੈ ਕਿ ਉਹਨਾਂ ਦੇ ਘਰ ਦਾ ਚੁੱਲਾ ਚੱਲ ਸਕੇ ਸੋ ਅੱਜ ਅਸੀਂ ਇਹ ਵਾਅਦਾ ਵੀ ਕੀਤਾ ਹੈ ਕਿ ਆਉਣ ਆਰੇ ਸਮੇਂ ਚ ਕਾਂਗਰਸ ਪਾਰਟੀ ਦੀ ਸਰਕਾਰ ਆਵੇ ਅਗਰ ਇਹਨਾਂ ਨੇ ਕੋਈ ਮਾਲੀ ਸਹਿਤਾ ਜਾਂ ਉਹਨਾਂ ਨੂੰ ਬੰਦਾ ਹੱਕ ਨਾ ਦਿੱਤਾ ਤਾਂ ਕਾਂਗਰਸ ਪਾਰਟੀ ਉਹਨਾਂ ਦੇ ਸਮੇਂ ਸਰਕਾਰ ਬਣਦੀ ਇਹਨਾਂ ਪਰਿਵਾਰਾਂ ਦੀ ਜ਼ਰੂਰ ਬਾਹ ਫੜੇਗੀ ਔਰ ਇਹਨਾਂ ਦੀ ਮਦਦ ਕਰਾਂਗੇ ਇਸ ਕਰਕੇ ਅੱਜ ਅਸੀਂ ਦੋਨੋਂ ਸੀਐਲਪੀ ਲੀਡਰ ਸਾਹਿਬ ਤੇ ਮੈਂ ਅੱਜ ਅਸੀਂ ਇੱਥੇ ਵਿਸ਼ੇਸ਼ ਤੌਰ ਤੇ ਮੇਰ ਕੋਟਲਾ ਪਹੁੰਚੇ ਹਾਂ ਕਿਉਂਕਿ ਗਰੀਬਾਂ ਦੀ ਅਗਰ ਆਵਾਜ਼ ਨਹੀਂ ਪਹੁੰਚੇਗਾ ਤਾਂ ਫਿਰ ਗੱਲ ਨਹੀਂ ਬਣੇਗਾ ਕਬਾੜ ਦੇ ਵਿੱਚ ਘਰੇ ਮੁੱਖ ਮੰਤਰੀ ਬੈਠਾ ਇੱਥੇ ਫਾਈਨਾਂਸ ਮਿਨਿਸਟਰ ਬੈਠਾ ਹੈ ਇੱਥੇ ਮੈਂਬਰ ਆਫ ਪਾਰਲੀਮੈਂਟ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਬੈਠਾ ਹੈ ਤਿੰਨਾਂ ਨੂੰ ਇਨ੍ਹਾਂ ਗਰੀਬਾਂ ਦੀ ਆਵਾਜ਼ ਨਹੀਂ ਸੁਣੀ ਹਾਲਾਂਕਿ ਇਹ ਕਹਿੰਦੇ ਕਿ ਗਰੀਬਾਂ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੋਏ ਤਾਂ ਫਿਰ ਆਮ ਲੋਕਾਂ ਦੀ ਸੁਣਾਈ ਹੋਣੀ ਚਾਹੀਦੀ ਸੋਸੀ ਜਦੋਂ ਕਿਸੇ ਟਾਈਮ ਕਾਂਗਰਸ ਦਾ ਫਾਈਨਾਂਸ ਮਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ ਬੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਏ ਉਹਨੂੰ ਤੇ ਪੀਪਾ ਕਿਹਾ ਜਾ ਸਕਦਾ ਤੇ ਇਥੋਂ ਤੱਕ ਬੋੜੇ ਵੀ ਨਿ ਅਫਸੋਸ ਨਹੀਂ ਕੀਤਾ ਜੀ ਅਮਨ ਲੋੜਾ ਜੀ ਪ੍ਰਧਾਨ ਨੇ ਭਗਵੰਤ ਸਿੰਘ ਜੀ ਮਿਸਟਰ ਨੇ ਐਸ ਪੀ ਪੇ ਦਾ ਇਚਾਰਜ ਹਰਪਾਲ ਜੀ ਮਾ ਜੀ ਨੇ ਇਥੋਂ ਦੇ ਐਫ ਪੀ ਤੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਬਸਵਾ ਸਾਹਿਬ ਨੇ ਉਹ ਵੀ ਇਤਨੀ ਅਫਸੋਸ ਨਹੀਂ ਕੀਤਾ ਬਾਲੀ ਮਦਦ ਤੇ ਕੀ ਕਰਨੀ ਆਸ ਉਮੀਦ ਤੇ ਸਾਰੇ ਪੰਜਾਬ ਨੂੰ ਹੀ ਇਹਨਾਂ ਤੇ ਕੋਈ ਨਹੀਂ ਅਸੀਂ ਇਹ ਵਾਦਾ ਜ਼ਰੂਰ ਕੀਤਾ ਪਰਮਾਤਮਾ ਦੇ ਹਾਜ਼ਰ ਨਾਜ਼ਰ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਇਹ ਸ਼ਗੱਤ ਸਾਰੀ ਕੀਤੀ ਸੀ ਅਸੀਂ ਇਹ ਵਾਦਾ ਕੀਤਾ ਕਿ ਜੇ ਇਹਨਾਂ ਦੀ ਗਾਂਦੇ ਅੱਖਾਂ ਨਾਲ ਇਹਨਾਂ ਦੇ ਖੋਲੇ ਤੇ ਨਾ ਇਹਨਾਂ ਨੇ ਤੁਹਾਡਾ ਕੁਝ ਕੀਤਾ ਕਾਂਗਰਸ ਦੀ ਸਰਕਾਰ ਬਣ ਤੇ ਅਸੀਂ ਤੁਹਾਡੀ ਹਰ ਕਿਸਮ ਦੀ ਮਦਦ ਕਰਾਂਗੇ ਏਰ ਅਦਰ ਮੁੱਦਾ ਜਿਹੜੇ ਹੈਗੇ ਆ ਪੰਜਾਬ ਦੇ ਜਿਹੜੇ ਗਰੀਬਾਂ ਦੇ ਮੁੱਦੇ ਹੈ ਫਸੂਰਾਂ ਦੇ ਮੁੱਦੇ ਹੈ ਕਿਸਾਨਾਂ ਦੇ ਮੁੱਦੇ ਹੈ ਲਾ ਐਂਡ ਆਰਡਰ ਦਾ ਮੁੱਦਾ ਹੈ ਪੰਜਾਬ ਦੀ ਇਕਨੋਮੀ ਦਾ ਮੁੱਦਾ ਹੈ ਜਾਤੀ ਇੰਡਸਟਰੀ ਦੇ ਮੁੱਦੇ ਹੈ। ਪੂਨਾ ਬਾਰੇ ਤਾਂ ਸਾਡੇ ਕੋਲੇ ਜਿਹੜਾ ਉਹਨਾਂ ਨੇ ਜਿਹਨਾਂ ਦੇ ਵਿੱਚ ਪ੍ਰੋਗਰਾਮ ਸੈਟ ਹੈ ਕਿ ਅਸੀਂ ਹਰ ਘਰ ਦਾ ਮੁੰਡਾ ਖੜਕਾ ਕੇ ਤੇ ਦੁਕਾਨ ਤੋਂ ਸਭੀ ਕਿਸ ਪ੍ਰਕਾਰ ਆਮ ਆਦਮੀ ਪਾਰਟੀ ਨੇ ਕੋਆਰਡੀਨੇਟ ਕੀਤਾ। ਪਰ ਐਸ ਯੂ ਸੈਡ ਕਿ ਤੁਸੀਂ ਆਪਣੀ ਹੀ ਇਹ ਦੱਸਣ ਦੇ ਬਾਰੇ ਵਿੱਚ ਹਮ ਕੋਈ ਸ਼ੁਰੂ ਕਰੋਗੇ ਕਿ ਤੁਸੀਂ ਇਕੱਠੇ ਹੋ। ਬਟ ਇਵਨ ਮੈਨੂੰ ਆਸ ਨਹੀਂ ਹੈ। ਹਰ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹਨ ਹੈ ਹਰ ਪਰਿਵਾਰ ਦੇ ਵਿੱਚ ਜਿਹੜੇ ਛੋਟੇ ਛੋਟੇ ਡਿਫਰੈਂਸਸ ਐ ਉਹ ਪਰਿਵਾਰ 'ਚ ਵੀ ਐ ਤੇ ਪਾਰਟੀ 'ਚ ਵੀ ਐ ਮੈਂ ਉਦਾਹਰਣ ਦੇਣੀ ਚਾਹੁੰਦਾ ਕਿ ਕੀ ਕੀ ਜਿਹੜੇ ਸਪੀਕਰ ਨੇ ਸੰਧਵਾਰ ਸਾਹਿਬ ਕੀ ਉਹ ਮੁੱਖ ਮੰਤਰੀ ਦੀ ਕੁਰਸੀ ਆਸਤੇ ਟਰਾਈ ਨਹੀਂ ਕਰਦੇ ਕੀ ਅਮਨ अरोड़ा ਮੁੱਖ ਮੰਤਰੀ ਦੀ ਕੁਰਸੀ ਆਸਤੇ ਕਰਲੋ ਮੱਛੀ ਨਹੀਂ ਹੈ ਕੀ ਹੋਰ ਲੋਕਾਂ ਦੇ ਉਪਰਾਲੇ ਨਹੀਂ ਐ ਬੀਜੇਪੀ 'ਚ ਮਿਸਟਰ ਜਾਖੜ ਨੇ ਅੱਜ ਪੰਜਾਬ ਦੇ ਪ੍ਰਧਾਨ ਨੇ ਕਿ ਅਸ਼ਵਨੀ ਜਿਹੜੇ ਸੀਗੇ ਪੁਰਾਣੇ ਪ੍ਰਧਾਨ ਉਹਨਾਂ ਨੂੰ ਵਰਕਿੰਗ ਪ੍ਰਧਾਨ ਲਗਾ ਕੇ ਸਾਰੇ ਪੰਜਾਬ 'ਚ ਤੋਰੇ ਫਿਰਿਆ ਨਹੀਂ ਸਕਦੇ ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਵੀ ਹੈ ਮੈਂ ਅਸਤੀਫਾ ਦੇ ਚੁੱਕਿਆ ਹੈ ਹੁਣ ਲੋਕਾਂ ਨੂੰ ਇਹ ਨਹੀਂ ਬਤਾਉ ਉਸ ਵੀ ਹੈਡੀ ਹੈ ਕਿ ਨਹੀਂ ਹੈਗੀ ਹੁਣ ਜਿਹੜੀ ਆ ਗਈ ਸਾਡੀ ਪਾਰਟੀ ਮਾੜੇ ਮੋٹے ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਸਦੀਆਂ ਤੋਂ ਅੱਜ ਤੋਂ ਨਹੀਂ ਪਹਿਲਾਂ ਰਾਜੇ ਮਹਾਰਾਜੇ ਆਮੇਲੇ ਦੇਵੀ ਗੱਲ ਹੈ ਇਹ ਹੁੰਦੇ ਰਹੇ ਲੇਕਿਨ ਜਿੱਥੇ ਤੱਕ ਪੰਜਾਬ ਦੀ ਆਬਰੂ ਦੀ ਗੱਲ ਹੈ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ ਪੰਜਾਬ ਦੇ ਕਿਸਾਨਾਂ ਵਾਸਤੇ ਕਿਰਤਿਆਂ ਵਾਸਤੇ ਕਾਮਿਆਂ ਵਾਸਤੇ ਪੰਜਾਬ ਵਾਸਤੇ ਤੇ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਸਾਰੇ ਕਾਂਗਰਸੀ ਸੈਕਰੀਫਾਈਜ਼ ਕਰਨ ਲਈ ਤਿਆਰ ਹੈ ਅਸੀਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਮੁੱਖ ਮੰਤਰੀ ਬਣੇ ਨਾ ਬਣੇ ਇਹ ਫੈਸਲਾ ਹਾਈ ਕਮਾਂਡ ਨੇ ਕੀਤਾ ਹੈ ਸਭ ਨੂੰ ਨਾਲ ਲ ਕੇ ਚੱਲਾਂਗੇ ਗਿਲੇ ਸ਼ਿਕਵੇ ਮਾੜੇ ਮੋٹے ਹੋਏ ਉਹ ਸਾਰੇ ਮਿਟਾ ਦੇਾਂਗੇ ਮੋ ਜੰਦੇ ਹੈ ਹਰ ਬੰਦੇ ਦੀ ਹਿਊਮਨ ਟੈਂਡੈਂਸੀ ਹੈ ਹਰ ਬੰਦੇ ਦਾ ਜੀ ਕਰਦਾ ਮੈਂ ਉਸ ਨੂੰ ਸੀਨੇ ਪਹੁੰਚਾਂ ਤੁਹਾਡਾ ਜੀ ਕਰਦਾ ਮੈਂ ਹੋਰ ਉੱਤੇ ਹੋ ਜਾਵਾਂ ਸੋ ਕੋਈ ਗੱਲ ਲੇਕਿਨ ਸਭ ਮਨ ਮਟਾ ਮਟਾ ਕੇ ਜਿਹੜੇ ਮਾੜੇ ਮੋٹے ਹੈਗੇ ਆ ਇੱਕ ਹੀ ਜਗ੍ਹਾ ਤੋਂ ਸੁਨਿਆ ਦੇ ਦਿਆਂਗੇ ਇਹ ਸਾਰੇ ਪੰਜਾਬ ਤੇ ਪੰਜਾਬੀਅਤ ਰਾਸਤੇ ਤੇ ਪੰਜਾਬੀ ਲੋਕਾਂ ਸੇ ਇਕੱਠੇ ਆਹ ਮੈਂ ਸਰ ਜੀ ਤੁਹਾਡਾ ਤੋਂ ਸਿਥਿUATION ਕਲੀਅਰ ਨਹੀਂ ਕਰੋ ਰੋਜ਼ ਨਵਾਨਾ ਕਿਉਂ ਕਰੀਏ ਇਸ ਦੀ ਕੰਪਲੀਅਰ ਹਲਕਾ ਇਚਾਰ ਲਾਉਂ ਸੁਣੋ ਸੁਣੋ ਪੰਜਾਬੀ ਸਿੱਧੀ ਗੱਲ ਹੈ ਜਿਹੜਾ ਪਹਿਲਵਾਨ ਟਕੜਾ ਹੋਏਗਾ ਗੱਲ ਇਹ ਨਹੀਂ ਹੈ ਹਰ ਥਾਂ ਤੇ ਰਾਜਾ ਬਣੀ ਦੀ ਗਿੱਦੜਵਾ ਚੀਜ਼ ਤੇ ਠੀਕ ਕੋਈ ਕਲੀਅਰ ਨਹੀਂ ਹੈ ਕਿ ਤੁਸੀਂ ਕਾਹ ਤੋਂ ਕਹੋਗੇ ਗਿੱਦੜਵਾ ਮੇਰੀ ਪੱਕੀ ਹੈ ਬਤੌਰ ਪ੍ਰਧਾਨ ਦੀ ਗੱਲ ਕਰ ਰਿਹਾ ਮੈਂ ਤਾਂ ਮੇਰੀ ਹੈ ਜਿਹੜਾ ਤਕੜਾ ਹੋਏਗਾ ਕਾਂਗਰਸ ਪਾਰਟੀ ਦਾ ਕੋਈ ਤੜਾ ਨਹੀਂ ਹੋਏਗਾ ਜਿਹੜਾ ਮਜ਼ਬੂਤ ਸਾਥੀ ਜ਼ਮੀਨ ਤੇ ਹੋਏਗਾ ਹਵਾ ਚ ਮਜ਼ਬੂਤ ਨਹੀਂ ਜਮੀਨ ਤੇ ਮਜ਼ਬੂਤ ਹੋਏਗਾ ਉਸ ਵਿਅਕਤੀ ਨੂੰ ਬੇਸ਼ੱਕ ਉਹ ਸਾਨੂੰ ਬੁਲਾਉਂਦਾ ਹੋਵੇ ਤੇ ਨਾ ਬੁਲਾਉਂਦਾ ਉਸ ਵਿਅਕਤੀ ਨੂੰ